ਆਹ ਸਰ ਨੇ ਆਪਣਾ ਚਲਾਨ ਕੱਟਿਆ ਸੀਗਾ ਨੰਬਰ ਪਲੇਟ ਦਾ ਤੇ ਮੈਂ ਸਰ ਨੂੰ ਕਿਹਾ ਸੀਗਾ ਵੀ ਮੈਨੂੰ ਸਿਰਫ 20 ਮਿੰਟ ਦਾ ਸਮਾਂ ਦੇ ਦਿਓ, ਮੈਂ ਅੱਜ ਗੱਡੀ ਤੇ ਨੰਬਰ ਪਲੇਟ ਲਵਾਉਣ ਆਇਆ।
ਹੂੰ
ਸਰ ਨੇ 20 ਮਿੰਟ ਦਾ ਸਮਾਂ ਨਹੀਂ ਦਿੱਤਾ ਤੇ ਹੁਣ ਮੈਂ 20 ਮਿੰਟ ਦੇ ਵਿੱਚ ਇੱਥੇ ਆ ਗਿਆ ਤੇ ਸਿਰਫ ਨੰਬਰ ਪਲੇਟ ਦਿਖਾਉਣ ਆਇਆਗਾ ਵੀ ਜੀ ਸਰ ਵੀ ਆਪਣੇ ਕੋਲ ਨੰਬਰ ਪਲੇਟ ਹੈਗੀ ਆ। ਤੇ ਸਰ ਨੇ ਹੁਣ ਕਿਹਾ, ਇਹ ਕਹਿੰਦੇ ਵੀ ਚਲਾਨ ਮੈਂ ਇੱਕ ਵਾਰ ਕੱਟਦਾ ਵੀ ਹੁਣ ਵੀ ਚਲਾਨ ਮੈਂ ਇੱਥੋਂ ਨੰਬਰ ਪਲੇਟ ਦਾ ਕੈਂਸਲ ਨਹੀਂ ਕਰ ਸਕਦਾ, ਕਹਿੰਦੇ 9 ਤਰੀਕ ਨੂੰ ਜਾ ਕੇ ਵੀ ਉੱਥੇ ਤੁਸੀਂ ਦਿਖਾ ਦਿਓ। ਹੁਣ ਉੱਥੇ ਜਾ ਕੇ ਜੇ ਮੈਂ ਦਿਖਾਵਾਂ, ਇਹਨਾਂ ਨੇ ਕਹਿਣਾ ਸੀਗਾ ਵੀ ਨੰਬਰ ਪਲੇਟ ਕਿਤੇ ਬਾਕੀ ਨਹੀਂ ਇਹਦੇ ਕੋਲ ਹੈਗੀ ਵੀ ਜਾਂ ਹੁਣ ਲਿਆ ਆ। ਇਸੇ ਕਰਕੇ ਮੈਂ ਵੀਡੀਓ ਬਣਾ ਰਿਹਾ ਵੀ ਮੈਂ 20 ਮਿੰਟ ਦਾ ਸਮਾਂ ਮੰਗਿਆ ਸੀਗਾ ਜੀ, ਕਿਉਂਕਿ ਨੰਬਰ ਪਲੇਟ ਬਣ ਕੇ ਆ ਗਈ ਸੀ। ਅੱਜ ਮੈਂ ਲੁਧਿਆਣੇ ਲਵਾਉਣ ਹੀ ਆਇਆ ਸੀ ਨੰਬਰ ਪਲੇਟ, ਤੇ ਆਹ ਨੰਬਰ ਪਲੇਟ ਦਿਖਾ ਕੇ ਮੈਂ ਵੀਡੀਓ 'ਚ ਹੱਥ ਜੋੜ ਕੇ ਹੋਰ ਬੇਨਤੀ ਕਰਦਾ ਵੀ ਜੇ ਕੋਈ ਆਮ ਜਨਤਾ ਦੇ ਵਿੱਚੋਂ ਸਾਡੇ ਵਰਗਾ ਬੰਦਾ ਇਹ ਕਹਿੰਦਾ ਹੁੰਦਾ ਨਾ ਵੀ ਸਰ ਵੀ ਨੰਬਰ ਪਲੇਟ ਲਵਾਉਣ ਆਇਆ ਗੱਡੀ ਤੇ, 20 ਮਿੰਟ ਦਾ ਸਮਾਂ ਦੇ ਦਿਓ, 10 ਮਿੰਟ ਦਾ ਸਮਾਂ ਦੇ ਦਿਓ, ਤਾਂ ਉਹਨੂੰ ਸਮਾਂ ਜਿਹੜਾ ਦੇ ਦਿੱਤਾ ਜਾਵੇ। ਐ ਨਹੀਂ ਕਰਨਾ ਚਾਹੀਦਾ ਵੀ ਪ੍ਰਸ਼ਾਸਨ ਨੂੰ ਮੀਡੀਆ ਬੁਲਾ ਲਿਆ, ਬੁਲਾ ਕੇ ਮੀਡੀਆ ਜਦੀ ਚਲਾਨ ਕੱਟਦਾ, ਕੋਈ ਕਿਸੇ ਦੀ ਸੁਣੀ ਨਹੀਂ। ਇਹਦੇ ਨਾਲ ਪਤਾ ਕੀ ਹੈ, ਇਹਦੇ ਨਾਲ ਆਪਦੀ ਰੈਪੂਟੇਸ਼ਨ ਹੀ ਬੰਦੇ ਦੀ ਖਰਾਬ ਹੁੰਦੀ ਹੈ, ਕਿਸੇ ਦਾ ਕੁਝ ਨਹੀਂ ਜਾਂਦਾ ਤੇ ਆਮ ਲੋਕਾਂ ਦੇ ਵਿੱਚ ਨਾ ਇੱਕ ਡਰ ਦਾ ਮਾਹੌਲ ਆ ਜਿਹੜਾ ਉਹ ਪੈ ਜਾਂਦਾ ਗਾ। ਤੇ ਜੇ ਆਪਾਂ ਭਾਈ ਝੂਠੇ ਹੁੰਦੇ, ਆਪਾਂ ਨਾ ਆਉਂਦੇ, ਇਸੇ ਖਾਤਰ ਆਪਾਂ ਸਪੈਸ਼ਲ ਨੰਬਰ ਪਲੇਟ ਦਿਖਾਉਣ ਆਏ ਸੀ। ਸਰਕਾਰੀ ਨੰਬਰ ਪਲੇਟ ਆ ਭਾਈ। 20 ਮਿੰਟ ਦਾ ਸਮਾਂ ਜਿਹੜਾ ਉਹ ਸਾਨੂੰ ਨਹੀਂ ਦਿੱਤਾ ਗਿਆ। ਕੱਲ ਨੂੰ ਹੁਣ ਮੈਨੂੰ ਇੱਥੇ ਵੀ ਗਲਤ ਕਹਿਣਗੇ ਉਹ, ਚਲੋ ਹੁਣ ਪ੍ਰਮਾਤਮਾ ਨੂੰ ਪਤਾ ਕੌਣ ਸਹੀ ਆ ਕੌਣ ਗਲਤ ਆ।
ਆਹ ਦਿਖਾਓ ਜੀ ਨੰਬਰ ਪਲੇਟ ਇੱਕ ਵਾਰ।
ਆਹ ਆਪਾਂ ਤੁਹਾਨੂੰ ਦਿਖਾ ਦੇ ਆਹ ਨੰਬਰ ਅੱਧਾ ਕੁ ਦਿਖਾ ਦੇ ਆ, ਬਸ ਇੱਥੋਂ ਦਿਖਾ ਦੇ, ਆਹ ਵੇਖ ਲਓ।
ਇੱਕ ਵਾਰ ਸਰ ਆਹ ਨੰਬਰ ਪਲੇਟ ਸਹੀ ਆ ਜੀ ਹੁਣ ਪੂਰੀ?
ਹਾਂ ਠੀਕ ਹੈ ਜੀ। ਉਦੋਂ ਉਦੋਂ ਨਹੀਂ ਸੀਗੀ, ਬਸ ਠੀਕ ਹੈ ਉਦੋਂ ਹਾਂ ਕੋਈ ਗੱਲ ਨਹੀਂ ਦਿਖਾ ਦਿਓ ਆਰਟੀ ਸਾਹਿਬ ਨੂੰ ਦਿਖਾ
ਠੀਕ ਆ ਜੀ। ਫਿਰ ਉਹੀ ਤੁਹਾਨੂੰ ਮੈਂ ਕਿਹਾ ਸੀਗਾ ਜੀ 20 ਮਿੰਟ ਦਾ ਸਮਾਂ ਦੇ ਦਿਓ ਬਸ ਤੁਹਾਨੂੰ ਆਹ ਤੁਹਾਡੇ ਕੋਲ 20 ਮਿੰਟ ਦੇ ਵਿੱਚ ਆ ਨਹੀਂ ਗਏ, ਦੱਸੋ 20 ਮਿੰਟਾਂ ਦੇ ਵਿੱਚ ਆ ਗਏ ਅਸੀਂ।
ਮੇਰੇ ਕੋਲ ਇੱਕ ਘੰਟੇ ਬਾਅਦ ਆਏ ਹੋ ਤੁਸੀਂ ਵੀਰੇ ਮੇਰੇ ਕੋਲ ਉਹ ਵੀ ਰਿਕਾਰਡਿੰਗ ਹੈਗੀ ਆ
ਨਹੀਂ, ਇੱਕ ਘੰਟੇ ਬਾਅਦ ਕਿੱਥੇ ਇਹ ਰਿਕਾਰਡਿੰਗ ਦੀ ਗੱਲ ਨਹੀਂ ਜੀ, ਆਹ ਦੇਖੋ ਤੁਸੀਂ।
ਮੈਂ ਤੁਹਾਨੂੰ ਕੀ ਕਿਹਾ ਸੀਗਾ ਪਹਿਲਾਂ ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਕੀ ਕਿਹਾ ਸੀ?
ਉੱਥੇ ਗੱਡੀਆਂ ਲੱਗੀਆਂ ਹੁੰਦੀਆਂ ਜੀ।
ਮੈਂ ਕਿਹਾ ਵੀ ਜੇ ਅਪਲਾਈ ਆ ਉਹਦਾ ਮੈਸੇਜ ਦਿਖਾਓ, ਤੁਸੀਂ ਕਿਹਾ ਮੈਸੇਜ ਨਹੀਂ।
ਆਹ ਆਹ ਦੇਖ ਲਓ ਜੀ
ਆਹ ਦੇਖੋ ਮੈਂ ਕਿ ਨੰਬਰ ਪਲੇਟ ਲਵਾਉਣ ਆਉਣਾ ਜੀ ਮੈਂ
ਵੀਰੇ ਮੈਂ ਮੂੰਹ ਜਵਾਨੀ ਨਹੀਂ, ਮੈਂ ਮੈਂ ਜਿਹੜਾ
ਹੁਣ ਦੇਖੋ ਜੀ ਆ ਇਹਨੂੰ ਤੁਸੀਂ ਗਲਤ ਤਾਂ ਨਹੀਂ ਕਹਿ ਸਕਦੇ।
ਲੁਧਿਆਣੇ ਤੱਕ ਪਰਲੀ ਗਲੀ ਦੇ ਵਿੱਚ ਹੀ ਲਵਾਉਣੀ ਸੀਗੀ ਜਿਹਨੇ
ਉਹ ਛੋਟੇ ਵੀਰ ਤੁਹਾਨੂੰ ਮੈਂ ਕਿਹਾ ਨਾ ਵੀ ਮੈਸੇਜ ਜੇ ਤੁਹਾਨੂੰ ਅਪਲਾਈ ਕੀਤਾ ਉਹਦਾ ਦਿਖਾ ਦਿਓ, ਮੈਂ ਤੁਹਾਨੂੰ ਛੱਡ ਦੂੰਗਾ
ਉਹ ਮੂਹਰੇ ਗੱਡੀਆਂ ਵੀ ਖੜੀਆਂ ਹੁੰਦੀਆਂ ਜੀ ਅੱਗੇ। ਉਹ ਤੁਹਾਨੂੰ ਨੰਬਰ ਪਲੇਟ ਹੀ ਦਿਖਾਤੀ ਜੀ ਸਾਰੀ।
ਉਹ ਨੰਬਰ ਪਲੇਟ ਹੀ ਲਿਆ ਕੇ
ਵੀਰੇ ਹੁਣ ਦਿਖਾਈ ਆ ਨਾ।
ਫਿਰ ਤੁਹਾਨੂੰ 20 ਮਿੰਟ ਕਿਹਾ ਸੀ
ਉਸ ਟਾਈਮ ਨਹੀਂ ਨਾ ਉਹ ਦਿਖਾਈ
ਇਹ ਇਸੇ ਕਰਕੇ ਤਾਂ 20 ਮਿੰਟ ਮੰਗ ਰਹੇ ਸੀਗੇ, 20 ਮਿੰਟ ਤੁਸੀਂ ਰੋਕ ਸਕਦੇ
20 ਮਿੰਟ ਰੋਕ ਸਕਦੇ ਸੀਗੇ ਜੀ ਤੁਸੀਂ।
ਵੀਰੇ ਹੋਰ ਵੀ ਬਾਹਰ ਤੁਸੀਂ
ਹੁਣ ਪਿੰਡੋਂ ਗੱਲ ਪਤਾ ਕੀ ਹੁੰਦਾ ਬਾਈ ਜੀ, ਦੇਖੋ ਕੋਈ ਵੀ ਗੱਡੀ ਦੀ ਨੰਬਰ ਪਲੇਟ ਲਵਾਉਣ ਆਉਂਦਾ ਗੱਡੀ
ਇੱਥੇ ਤੁਸੀਂ
ਵਿੱਚ ਗਲਤੀਆਂ ਹੋਰ ਵੀ ਸੀਗੀਆਂ ਤੁਹਾਡੀਆਂ ਤੁਹਾਡੇ ਜਾਲੀਆਂ ਵੀ ਲੱਗੀਆਂ ਨੇ।
ਗੱਡੀ ਨਾਲ ਲੈ ਕੇ ਆਉਂਦਾ ਉਹ। ਨਹੀਂ ਗ- ਗਲਤੀਆਂ ਸਾਰਿਆਂ ਦੀ ਹੁੰਦੀਆਂ ਜੀ, ਕਿਤੇ ਤੁਹਾਡੀਆਂ ਸੀ, ਕਿਤੇ ਸਾਡੀਆਂ ਵੀ ਸੀ।
ਠੀਕ ਆ ਲਾਇਸੈਂਸ ਲਾਇਸੈਂਸ ਵੀ ਤੁਹਾਡਾ ਲਰਨਿੰਗ ਬਣਿਆ ਹੋਇਆ ਆਪਾਂ ਲਰਨਿੰਗ ਲਾਇਸੈਂਸ ਤੇ ਹਾਈਵੇ ਤੇ ਆਉਣਾ ਬਸ ਕਰਤਾ ਵੀਰੇ ਬਸ ਠੀਕ ਆ
ਕਿਤੇ ਤੁਹਾਡੀਆਂ ਸੀ, ਕਿਤੇ ਸਾਡੀਆਂ ਵੀ ਸੀ ਉਹ ਤੁਸੀਂ ਚਲਾਨ ਕਰਤਾ ਜੀ ਉਹ ਤੁਸੀਂ ਚਲਾਨ ਕਰਤਾ ਜੀ ਲਰਨਿੰਗ ਵਾਲਾ, ਪਰ ਆਹ ਨੰਬਰ ਪਲੇਟ ਦਾ ਤਾਂ ਅਸੀਂ
ਬਾ ਅੱਗੇ ਤੋਂ ਜੇ
ਇਹ ਤੁਸੀਂ
ਤੁਹਾਨੂੰ ਰਿਕੁਐਸਟ
ਕੋਈ ਸਮਾਂ ਮੰਗਦਾ ਉਹ ਦੇ ਦਿਆ ਕਰੋ।
ਉੱਥੇ ਜਾ- ਇਹ ਤੁਸੀਂ ਉੱਥੇ ਜਾ ਕੇ ਦਿਖਾ ਦਿਓ ਜੀ ਮੈਂ ਉਸ ਟਾਈਮ ਮੇਰੇ ਕੋਲ ਮੈਂ ਅਪਲਾਈ ਦਾ ਮੈਸੇਜ ਨਹੀਂ ਦਿਖਾ ਸਕਿਆ, ਮੇਰੇ ਲੱਗੀ ਨਹੀਂ।
ਹੂੰ
ਮੈਂ ਬਾਅਦ 'ਚ ਇਹਨਾਂ ਨੂੰ ਦਿਖਾਈ, ਆਰਟੀਏ ਸਾਹਿਬ ਆਪੇ ਉਹਨਾਂ ਨੂੰ ਜੋ ਉਹਨੂੰ ਫੈਸਲਾ ਕਰਨਾ ਉਹ ਆਪੇ ਕਰਨਗੇ।
ਚਲ ਕੋਈ ਗੱਲ ਨੀ।
ਚਲੋ ਸਹੀ ਆ ਜੀ।
ਬਸ ਇਹੀ ਬੇਨਤੀ ਕਰਦੇ ਆ ਵੀ ਅੱਗੇ ਤੋਂ ਜੇ ਕੋਈ ਆਮ ਲੋਕਾਂ ਦੇ ਵਿੱਚੋਂ ਆਮ ਜਨਤਾ ਜੋ ਬੰਦਾ ਸਮਾਂ ਮੰਗਦਾ ਉਹਨੂੰ ਦੇ ਦੇਣਾ ਚਾਹੀਦਾ। ਮੈਂ ਤਾਂ ਤੇਜ਼ੀ 'ਚ ਲਵਾ ਕੇ ਵੀ ਨਹੀਂ ਲੈ ਕੇ ਆਇਆ। ਮੈਂ ਉਹ ਕਹਿੰਦਾ ਫਿੱਟ ਕਰਤਾ, ਮੈਂ ਕਿਹਾ ਫਿੱਟ ਤੂੰ ਹੁਣ ਬਾਅਦ ਚ ਵੀ ਕਰੀ ਇੱਥੇ ਆ ਵੀ 20 ਮਿੰਟ ਤੋਂ ਉੱਤੇ ਨਾ ਹੋ ਜਾਣ ਕਿਤੇ।
ਹੂੰ ਬਈ 20 ਮਿੰਟ ਤੋਂ ਉੱਤੇ ਨਾ ਲੰਘ ਜੇ ਕਿਤੇ ਸਮਾਂ।
ਚਲੋ ਆਪਾਂ ਸੱਚੇ ਸੀ ਭਾਈ, ਆ ਵੀ ਆਪਾਂ ਦਿਖਾਤੀ ਹੁਣ ਇੱਥੇ ਵੀ ਇਹਨਾਂ ਨੇ ਗੱਲ ਦੱਸਤੀ। ਦੇਖੋ 20 ਮਿੰਟ ਦਾ ਸਮਾਂ ਨਹੀਂ ਦੇ ਸਕੇ, ਮਿੰਟ 'ਚ ਚਲਾਨ ਕਰਤਾ। ਤੇ ਇੱਕ ਜਿਹੜਾ ਨਕਲੀ ਪੁਲਿਸ ਵਾਲਾ ਸੀਗਾ ਉਹਦੇ ਖਿਲਾਫ ਵੀ ਬਣਦੀ ਕਾਰਵਾਈ ਕੀਤੀ ਜਾਵੇ। ਇੱਥੇ ਕੈਮਰੇ ਜ਼ਰੂਰ ਲੱਗੇ ਹੋਣਗੇ। ਉਹ ਰੈੱਡ ਬੱਤੀਆਂ ਨੇ, ਬੱਤੀਆਂ ਦੇ ਕੋਲ ਦੀ ਲੰਘ ਕੇ ਗਿਆ ਜਾਂ ਪਿੱਛੋਂ ਦੀ ਜਾ ਕੇ ਫੜਿਆ ਮੈਂ, ਉਹ ਵੀ ਜ਼ਰੂਰ ਕੈਮਰੇ ਕਢਾਏ ਜਾਣ ਤੇ ਉਹ ਬੰਦਾ ਵੀ ਜਿਹੜਾ ਫੜਿਆ ਜਾਵੇ, ਉਹਨਾਂ ਦੇ ਵੀ ਬਣਦੀ ਕਾਰਵਾਈ ਇਹਨਾਂ ਦੇ ਵੀ ਕੀਤੀ ਜਾਵੇ। ਨਾਲ ਇੱਕ ਟ੍ਰੈਫਿਕ ਮੁਲਾਜ਼ਮ ਹੋਣਾ ਚਾਹੀਦਾ, ਉਹ ਵੀ ਇਹਨਾਂ ਦੇ ਨਾਲ ਹੈ ਨਹੀਂਗਾ ਜੀ ਉਹ ਵੀ ਦਿਖਾ ਦਿਓ, ਇਕੱਲੇ ਖੜੇ ਆ ਉਹ ਭਜਾਦਾ ਕਿ ਉਹ ਵੀ ਨਕਲੀ ਅਫਸਰ ਇਹਨਾਂ ਨੇ।